ਲੱਚਰਤਾ ਵਾਲੇ ਮੁੱਦੇ 'ਚ ਉਹ ਕੁੜੀ ਜਿਹੜੀ ਮਾਡਲ ਵੈਦਾਂ ਦੀਆਂ ਵੀ ਐਡਾਂ ਕਰਦੀ ਆ ਕਿ ਹਾਂ।
ਦੀਪਿਕਾ ਲੂਥਰਾ ਨਾਂ ਸੀ।
ਮੋਟੇ ਟਾਇਰਾਂ ਵਾਲੀ ਨੱਡੀ ਨੀ ਗੱਡੀ ਮਿਲ।
ਭੈਣ ਬਣ ਕੇ ਉਹਨੂੰ ਸਮਝ ਕੇ ਸਮਝਾਇਆ ਵੀ ਭੈਣੇ ਤੂੰ ਕਿਉਂ ਕਰਦੀ ਐ ਇਦਾਂ?
ਕਮਜ਼ੋਰੀ ਹੈਗੀ ਐ ਕਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ। ਕਰ ਦਾਂਗੇ, ਕਰ ਦਾਂਗੇ।
ਕਿਹੜੇ ਸਾਈਜ਼ ਦੀ ਪ੍ਰੋਬਲਮ ਆ ਬਈ? ਤੁਸੀਂ ਤੀਹ ਪੈਂਤੀ ਹਜ਼ਾਰ ਦੀ ਪ੍ਰਮੋਸ਼ਨ ਪਿੱਛੇ ਉਹ ਤੁਸੀਂ ਕਾਂ ਬਾਸ਼ਨ ਨੂੰ ਵਧਾਉਣ ਵਾਲੀਆਂ ਦਵਾਈਆਂ ਪ੍ਰਮੋਟ ਕਰੀ ਜਾ ਰਹੇ।
ਹੋਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ, ਤੁਹਾਡੇ ਕੋਲੋਂ ਸੈਟੀਸਫਾਈਡ ਨਹੀਂ ਹੋ ਰਹੀ।
ਪਹਿਲਾਂ ਦੀ ਛੱਡ, ਬੋਲਦਾ ਕੌਣ ਆ ਇਹ?
ਮੈਂ ਬੋਲਦੀ।
ਕਿਹੜੀਆਂ ਜਨਾਨੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲੇ?
ਅਰੇ
ਉਹ ਤਾਂ ਖੁਦ ਉਹਦਾ ਪਰਿਵਾਰ ਵੀ ਨਹੀਂ ਚਾਹੁੰਦਾ ਹੋਣਾ ਮੈਨੂੰ ਤਾਂ ਲੱਗਦਾ।
ਗਧਿਆਂ ਮੂਹਰੇ ਬੀਨ ਵਜਾਉਣ ਦਾ ਕੀ ਫਾਇਦਾ?
ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਹੂੰ।
ਅਸੀਂ ਤਾਂ ਲੋਕਾਂ ਦੀ ਸੁਣ ਕੇ ਕੀਤੀ ਵੀ ਲੋਕ ਚਾਹੁੰਦੇ ਆ ਵੀ ਇੱਕ ਵਾਰੀ ਤਾਂ ਸਮਝਾ ਦਿੰਦੇ, ਤੇ ਸਾਰਿਆਂ ਨੂੰ ਸਮਝਾਈਦਾ ਹੀ ਆ। ਹੁਣ ਸਮਝਾਇਆ ਸੀ ਤੇ ਆਹ ਕੁਝ ਮਿਲਿਆ।
ਅਰੇ ਯਾਰ, ਜਿੱਦਾਂ ਹੁਣ ਪਹਿਲਾਂ ਮੇਰੀ- ਚਲੋ,
ਯਾਰ ਨਹੀਂ ਕਹਿਣਾ ਮੈਂ, ਠੀਕ ਆ? ਤੁਹਾਡੇ ਭਰਾ ਵਰਗਾ ਨਹੀਂ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਸਿਰ ਤੇ ਚੁੰਨੀ ਲੈ ਲਓ, ਇੱਥੇ ਜਵਾਬ ਦਿਓ। ਫੇਰ ਮੈਂ ਉਹਨੂੰ ਇੱਕ ਲਿਖਤੀ ਰੂਪ ਦੇ ਵਿੱਚ ਉੱਥੇ ਇੱਕ ਲੈਟਰ ਦਿੱਤਾ, ਥੱਲੇ ਲਿਖ ਦਿੱਤਾ ਗਿਆ ਵੀ ਜੇ ਤੁਸੀਂ ਇਸ ਚੀਜ਼ ਨਾਲ ਸਹਿਮਤ ਆ ਤੇ ਇਹਨੂੰ ਤਾਂ ਪੋਸਟ ਕਰਿਓ।
ਹੂੰ। ਪੋਸਟ ਕੀਤਾ ਉਹਨਾਂ ਨੇ?
ਤੇ ਨਹੀਂ, ਹਾਂ, ਉਹਨਾਂ ਨੇ ਉਦੋਂ ਹੀ ਉਸ ਚੀਜ਼ ਨੂੰ ਪੋਸਟ ਕਰਕੇ ਸਾਡੇ ਨਾਲ ਕਲੇਮ ਵੀ ਕੀਤਾ। ਅਸੀਂ ਉੱਥੋਂ ਚਲੇ ਗਏ ਆ ਤੇ ਘੰਟੇ ਕੁ ਬਾਅਦ ਪੋਸਟ ਡਿਲੀਟ ਹੋ ਜਾਂਦੀ ਤੇ ਸਾਨੂੰ।